ਆਮ ਆਦਮੀ ਪਾਰਟੀ ਦੇ ਰਾਜ ਚ ਸਿੱਖਿਆ ਦਾ ਨਵਾਂ ਯੁੱਗ ਸ਼ੁਰੂ - ਬੱਲੂ। ਅੱਜ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਸੋਨਾ ਵਿਖੇ ਸਮਾਰਟ ਸਕੂਲ ਦਾ ਉਦਘਾਟਨ ਕੀਤਾ ਗਿਆ। ਸਰਕਾਰੀ ਪ੍ਰਾਇਮਰੀ ਅਤੇ ਸਰਕਾਰੀ ਮਿਡਲ ਸਕੂਲ ਸੋਨਾ ਵਿਖੇ ਉਦਘਾਟਨ ਕਰਦਿਆਂ ਨਵਾਂਸ਼ਹਿਰ ਤੋਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਪੰਜਾਬ 'ਚ ਸਿੱਖਿਆ ਦਾ ਨਵਾਂ ਯੁੱਗ ਸ਼ੁਰੂ ਹੋਇਆ ਹੈ। ਉਨ੍ਹਾਂ ਕਿਹਾ ਕਿ ਮਾਨ ਸਰਕਾਰ ਰਾਜ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਹਰ ਉਪਰਾਲਾ ਕਰ ਰਹੀ ਹੈ। ਨਵਾਂਸ਼ਹਿਰ ਦੇ ਸਰਕਾਰੀ ਸਕੂਲ ਦੀ ਉਦਾਹਰਨ ਦਿੰਦਿਆਂ ਉਨ੍ਹਾਂ ਕਿਹਾ ਕਿ ਅੱਜ ਸਰਕਾਰੀ ਸਕੂਲ ਵਿੱਚ ਦਾਖਲਾ ਲੈਣ ਲਈ ਮੈਰਿਟ ਦੀ ਜ਼ਰੂਰਤ ਪੈਂਦੀ ਹੈ ਤੇ ਨਵਾਂਸ਼ਹਿਰ ਦਾ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਹੈ। ਇਸ ਮੌਕੇ ਦੋਨੋਂ ਸਕੂਲਾਂ 'ਚ ਲੱਗੇ ਨੀਂਹ ਪੱਥਰਾਂ ਤੋਂ ਲਲਿਤ ਮੋਹਨ ਪਾਠਕ ਵੱਲੋਂ ਪਰਦਾ ਵੀ ਉਠਾਇਆ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਸਿਮਰ ਕੌਰ ਜੌਹਲ, ਪੰਚਾਇਤ ਮੈਂਬਰ, ਸਕੂਲ ਸਟਾਫ ਤੇ ਪਿੰਡ ਵਾਸੀ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਸੋਨਾ ਪਿੰਡ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।
ਕਿੰਨੇ ਪੈਸੇ ਆਏ ਸੀ ਤੁਹਾਨੂੰ?
ਇਹਦਾ ਸੱਤ ਲੱਖ ਪਚਵੰਜਾ ਹਜ਼ਾਰ ਆਇਆ। ਛੇ ਛੱਬੀ ਪਹਿਲਾਂ ਆਇਆ, ਇੱਕ ਪੱਚੀ ਬਾਅਦ ਚੋਂ ਉਹਦਾ ਫਰਨੀਚਰ ਦਾ ਆਇਆ, ਪ੍ਰੋਜੈਕਟਰ ਲੱਗਾ ਨਾਲ।
ਤੁਸੀਂ ਇਹ ਦੱਸੋ, ਤਿੰਨ ਸਾਲਾਂ ਤਿੰਨ ਸਾਲਾਂ ਦੇ ਵਿੱਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਹਾਨੂੰ ਕੋਈ ਟੀਚਰ ਚੇਂਜ ਆਈ ਆ ਪੈਸਿਆਂ ਪੱਖੋਂ?
ਬਹੁਤ ਨਹੀਂ, ਸਕੂਲਾਂ 'ਚ ਗ੍ਰਾਂਟਾਂ ਬਹੁਤ ਆਉਣ ਲੱਗ ਪਈਆਂ ਸਰ। ਆਹ ਬਰਾਂਡਾ ਬਣਿਆ ਦੇਖੋ, ਸਾਨੂੰ ਟਰੈਕ ਦੀ ਆਈ ਸੀ ਗ੍ਰਾਂਟ ਤੇ ਉਹਦੀ ਅਸੀਂ ਆ ਬੈਡਮਿੰਟਨ ਗਰਾਊਂਡ ਬਣਾ ਲਈ ਹੈ। ਟਾਈਲਾਂ ਲੱਗ ਗਈਆਂ ਸਾਰੇ ਵਿਹੜੇ ਵਿੱਚ ਸਾਡੇ।
ਮਤਲਬ ਪੈਸੇ ਆ ਗਏ।
ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ ਹੈ ਸਕੂਲ ਵਿੱਚ ਨਾ, ਜਿਹੜੀ ਡਿਮਾਂਡ ਕਰਦੇ ਉਸੇ ਵੇਲੇ ਗ੍ਰਾਂਟ ਆ ਜਾਂਦੀ ਹੈ।
ਜੇ ਕਮੀਆਂ ਤਾਂ ਟੀਚਰਾਂ ਦੀ ਹੁੰਦੀ।
ਟੀਚਰ ਸਾਡੇ ਤਾਂ ਪੂਰੀਆਂ ਪੋਸਟਾਂ, ਤਿੰਨ ਪੋਸਟਾਂ ਤਿੰਨੇ ਹੈਗੇ ਆ। ਇੱਕ ਪ੍ਰੀ ਪ੍ਰਾਇਮਰੀ ਲਈ ਚਾਹੀਦਾ ਟੀਚਰ ਸਾਨੂੰ ਛੋਟੇ ਬੱਚਿਆਂ ਵਾਸਤੇ। ਤੇ ਉਹ ਹਾਂਜੀ ਹਾਂਜੀ।
ਉਹਦਾ ਪੂਰਾ ਹੈ। ਸਿਮਰ ਕੌਰ ਜੀ, ਉਹਨਾਂ ਦੇ ਨਾਲ ਸਮੂਹ ਪੰਚਾਇਤ, ਸਾਡੇ ਬਲਾਕ ਦੇ ਪ੍ਰਧਾਨ ਮੈਡਮ ਰਜਿੰਦਰ ਕੌਰ ਜੀ, ਪਿੰਡ ਦੇ ਸਾਰੇ ਹੀ ਮੋਹਤਬਰ, ਇਸ ਦੋਨਾਂ ਸਕੂਲਾਂ ਦੇ ਪ੍ਰਿੰਸੀਪਲ ਮੈਡਮ ਰੋਮੀਲਾ ਕੁਮਾਰੀ ਜੀ, ਪ੍ਰਿੰਸੀਪਲ ਹਰਵਿੰਦਰ ਕੁਮਾਰ ਜੀ, ਉਹਨਾਂ ਦਾ ਸਮੂਹ ਸਟਾਫ, ਪਿਆਰੇ ਬੱਚਿਓ, ਅੱਜ ਅਸੀਂ ਸਾਰੇ ਜੋ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇ- ਖੇਤਰ ਦੇ ਵਿੱਚ ਜਿਹੜਾ ਕੰਮ ਕੀਤਾ ਜਾ ਰਿਹਾ, ਉਹਦੇ ਲਈ ਪਿੰਡ-ਪਿੰਡ ਘੁੰਮ ਰਹੇ ਆ। ਇੱਥੇ ਆਉਣ ਦਾ ਮਕਸਦ ਇਹ ਨਹੀਂ ਕਿ ਅਸੀਂ ਉਦਘਾਟਨ ਕਰਕੇ ਚੱਲ ਜਾਣਾ। ਇੱਕੋ ਇੱਕ ਮਕਸਦ ਆ ਕਿ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਪੁੱਛਣਾ ਕਿ ਜੋ ਇੱਥੋਂ ਦੀਆਂ ਕੋਈ ਘਾਟ ਹੈਗੀ, ਉਹਨੂੰ ਆਪਾਂ ਦੂਰ ਕਰ ਸਕੀਏ। ਜਦ ਦੀ ਸਰਕਾਰ ਬਣੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਦੋਂ ਦੇ ਤਿੰਨ ਸਾਲ ਹੋ ਗਏ ਆ, ਪੂਰੀ ਕੋਸ਼ਿਸ਼ ਕੀਤੀ ਹੈ ਕਿ ਸਕੂਲਾਂ ਦੀ ਨੁਹਾਰ ਬਦਲ ਸਕੀਏ, ਪਰ ਫਿਰ ਵੀ ਕੰਮ ਕਰਦੇ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ। ਉਹ ਆਪਾਂ ਆਉਣ ਵਾਲੇ ਟਾਈਮ 'ਚ ਜ਼ਰੂਰ ਦੂਰ ਕਰਾਂਗੇ।
ਇਹ ਜਿਹੜੇ ਅੱਜ ਉਦਘਾਟਨ ਹੋਏ ਆ, ਪੰਦਰਾਂ ਲੱਖ ਰੁਪਏ ਦੇ ਕਰੀਬ ਸਕੂਲ ਦੋਨਾਂ ਸਕੂਲਾਂ ਨੂੰ ਪੈਸੇ ਆਏ ਸੀ। ਕੋਈ ਗੱਲ ਨਹੀਂ, ਜੇ ਅਗਰ ਹੋਰ ਵੀ ਪੈਸੇ ਚਾਹੀਦੇ ਆ, ਉਹ ਵੀ ਸਰਕਾਰ ਵਚਨਬੱਧ ਆ। ਜਿਹੜੀ ਖੇਡਾਂ ਦੀ ਗੱਲ ਕੀਤੀ ਆ, ਤੁਸੀਂ ਦੇਖਿਆ ਹੋਣਾ ਕਿ ਜਦੋਂ ਪੰਜਾਬ ਸਰਕਾਰ ਦਾ ਹੁਣ ਬਜਟ ਪਾਸ ਹੋਇਆ, ਉਹਦੇ ਵਿੱਚ ਇੱਕ ਹਜ਼ਾਰ ਕਰੋੜ ਰੁਪਈਆ ਖੇਡਾਂ ਲਈ ਰੱਖਿਆ ਗਿਆ, ਸਤਾਰਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਐਜੂਕੇਸ਼ਨ ਲਈ ਰੱਖਿਆ ਗਿਆ, ਤਾਂ ਕਿ ਆਪਾਂ ਆਪਣੇ ਸਕੂਲਾਂ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਦੇ ਸਕੀਏ। ਥੋੜੇ ਦਿਨ ਪਹਿਲਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਨਵਾਂ ਸ਼ਹਿਰ ਦੇ ਵਿੱਚ, ਜਿਹੜਾ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਉਹ ਸਕੂਲ ਬਣਾਇਆ ਔਰ ਅੱਜ ਉੱਥੇ ਐਡਮਿਸ਼ਨ ਲੈਣ ਲਈ ਮੈਰਿਟ ਚੱਲਦੀ ਪਈ ਆ। ਜਦੋਂ ਵੀ ਬੱਚੇ ਐਡਮਿਸ਼ਨ ਲੈਣ ਜਾਂਦੇ ਆ, ਉਹਨਾਂ ਦੇ ਟੈਸਟ ਹੁੰਦੇ ਆ। ਇਹ ਤਾਂ ਹੀ ਹੋ ਸਕਿਆ ਜੇ ਸਰਕਾਰ ਦੀ ਸੋਚ ਵਧੀਆ ਸੀ। ਜੇ ਥੋੜੇ ਉਤੋਂ ਪਿੱਛੇ ਚੱਲੀਏ, ਤੇਈ ਮਾਰਚ ਨੂੰ ਤੁਹਾਡੇ ਗੁਆਂਢੀ ਪਿੰਡ ਬਰਨਾਲੇ ਦੇ ਵਿੱਚ ਮੈਡੀਕਲ ਕਾਲਜ ਦਾ ਉਦਘਾਟਨ ਹੋਇਆ। ਕਿਸੇ ਇਲਾਕੇ ਦੇ ਵਿੱਚ ਕਾਲਜ, ਮੈਡੀਕਲ ਕਾਲਜ ਆਣਾ, ਉਹ ਇਲਾਕੇ ਦੀ ਬਹੁਤ ਵੱਡੀ ਬਿਹਤਰੀ ਹੁੰਦੀ ਆ, ਤਰੱਕੀ ਹੁੰਦੀ ਆ। ਔਰ ਜਿੱਥੇ ਸਾਨੂੰ ਕਿਸੇ ਨਾ ਕਿਸੇ ਬਿਮਾਰੀ ਲਈ ਕਦੀ ਪੀਜੀਆਈ, ਕਦੀ ਡੀਐਮਸੀ ਤੇ ਕਦੀ ਸੀਐਮਸੀ ਜਾਣਾ ਪੈਂਦਾ ਸੀ, ਹੁਣ ਮੈਡੀਕਲ ਦੋ ਸਾਲ ਬਾਅਦ ਜਦੋਂ ਮੈਡੀਕਲ ਕਾਲਜ ਪੂਰਾ ਚੱਲ ਬਣ ਕੇ ਤਿਆਰ ਹੋ ਜਾਣਾ, ਤਾਂ ਸਾਨੂੰ ਇਹ ਸਾਰੀਆਂ ਕੋਈ ਵੀ ਬਿਮਾਰੀ ਦਾ ਇਲਾਜ ਨਵਾਂ ਸ਼ਹਿਰ ਦੇ ਮੈਡੀਕਲ ਕਾਲਜ 'ਚ ਸਾਨੂੰ ਫੈਸਿਲਿਟੀ ਮਿਲ ਜਾਣੀ ਆ। ਇਹ ਵੀ ਸਾਡੇ ਇਲਾਕੇ ਲਈ ਬਿਹਤਰੀ ਦੀ ਗੱਲ ਆ ਔਰ ਸਾਡੇ ਬੱਚੇ ਦੂਜੀਆਂ ਸਟੇਟਾਂ 'ਚ ਨਹੀਂ ਜਾਣਗੇ ਪੜ੍ਹਨ, ਨਾ ਦੂਜੇ ਦੇਸ਼ਾਂ 'ਚ ਜਾਣਗੇ, ਆਪਣੇ ਹੀ ਜ਼ਿਲ੍ਹੇ, ਆਪਣੇ ਹੀ ਸ਼ਹਿਰ ਦੇ ਵਿੱਚ ਐਮਬੀਬੀਐਸ, ਐਮਡੀ ਕਰਨਗੇ। ਇਹ ਸਰਕਾਰ ਦੀ ਸੋਚ ਚੰਗੀ ਆ, ਸਰਕਾਰ ਦਾ ਧਿਆਨ ਆ ਕਿ ਆਪਾਂ ਕੰਮ ਕਰਨੇ ਆ। ਪਿੰਡ ਦੀ ਜਦੋਂ ਦੀ ਨਵੀਂ ਪੰਚਾਇਤ ਬਣੀ ਆ, ਮੈਂ ਦੇਖਿਆ ਜਦੋਂ ਆਇਆ, ਜਿਹੜੇ ਛੱਪੜ ਦੀ ਸਫਾਈ ਚੱਲ ਰਹੀ ਆ, ਮੇਰਾ ਖਿਆਲ ਆ ਕਿ ਜਦੋਂ ਪ੍ਰੋਪਰ ਇਹ ਸਫਾਈ ਹੋ ਜਾਣੀ ਆ, ਦੋ ਤਿੰਨ ਚਾਰ ਸਾਲ ਪਿੰਡ ਵਾਸੀਆਂ ਨੂੰ ਕੋਈ ਮੁਸ਼ਕਲ ਨਹੀਂ ਆਉਣੀ। ਮੈਂ ਤੁਹਾਡੇ ਨਾਲ ਪੰਚਾਇਤ ਨਾਲ ਵਾਅਦਾ ਕਰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਜ਼ਰੂਰਤ ਆ, ਤੁਸੀਂ ਘਬਰਾਉਣਾ ਨਹੀਂ, ਬੇਝਿਜਕ ਦੱਸੋ, ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਵੱਡੀ ਪ੍ਰੋਬਲਮ ਛੱਪੜਾਂ ਦੀ ਆ ਔਰ ਅਗਰ ਛੱਪੜਾਂ ਦੀ ਸਫਾਈ ਹੋ ਜਾਂਦੀ ਹੈ ਤਾਂ ਆਪਾਂ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਾਂ। ਇਹ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ।
ਜਿਹੜੀ ਗੱਲ ਡਿਵੈਲਪਮੈਂਟ ਦੀ ਕੀਤੀ ਆ ਤੁਸੀਂ, ਤੁਹਾਡੀ ਪੰਚਾਇਤ ਦੀ ਅਗਾਂਹ ਵਧੂ ਸੋਚ ਆ। ਅੱਜ ਮੇਰੇ ਨਾਲ ਇੱਥੇ ਮਾਲਵਿੰਦਰ ਸਿੰਘ ਕੰਗ ਜੀ ਨੇ ਆਉਣਾ ਸੀ, ਕੋਈ ਜ਼ਰੂਰੀ ਰੁਝੇਵੇਂ ਕਰਕੇ ਆ ਨਹੀਂ ਸਕੇ। ਫਿਰ ਵੀ ਤੁਹਾਡੇ ਨਾਲ ਵਾਅਦਾ ਕਰਦੇ, ਜਿਹੜੀ ਵੀ ਤੁਸੀਂ ਪਿੰਡ ਦੀ ਪੰਚਾਇਤ ਕੋਈ ਡਿਮਾਂਡ ਦੱਸੂਗੇ, ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਦਊਂਗਾ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕ ਗੱਲ ਜ਼ਰੂਰ ਕਰੂੰਗਾ ਜਿਹੜੀ ਮੈਨੂੰ ਯਾਦ ਆਉਂਦੀ ਸੀ, ਭੁੱਲ ਜਾਂਦਾ ਸੀ। ਤੁਸੀਂ ਟੀਚਰ ਸਾਹਿਬਾਨ ਹੋ, ਤੁਹਾਡੇ ਨਾਲ ਦੇ ਸਕੂਲਾਂ 'ਚ ਟੀਚਰਾਂ ਦੇ ਨਾਲ ਤੁਹਾਡਾ ਲਿੰਕ ਆ। ਤੁਸੀਂ ਇਹ ਦੱਸ ਸਕਦੇ ਹੋ ਕਿ ਜਦ ਦੇ ਤਿੰਨ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਔਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ ਬਹੁਤ ਯੋਗਦਾਨ ਪਾਇਆ ਔਰ ਅੱਜ ਨਵਾਂਸ਼ਹਿਰ ਹਲਕੇ ਨਹੀਂ, ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਕਿਤੇ ਕਮਰੇ ਬਣ ਰਹੇ ਆ, ਕਿਤੇ ਲਾਇਬ੍ਰੇਰੀਆਂ ਬਣ ਰਹੀਆਂ, ਕਿਤੇ ਲੈਬ ਬਣ ਰਹੇ ਆ, ਕਿਤੇ ਬਾਥਰੂਮ ਬਣ ਰਹੇ। ਓਪੋਜੀਸ਼ਨ ਨੇ ਬਾਥਰੂਮ ਦੀ ਗੱਲ ਚੱਕ ਲਈ। ਮੈਂ ਅੱਜ ਦੇ ਟਾਈਮ ਤੇ ਕਹਿਣਾ ਚਾਹੁੰਦਾ, ਮੈਂ ਵੀ ਕਈ ਸਕੂਲਾਂ ਕਾਲਜਾਂ ਦਾ ਪ੍ਰਧਾਨ ਆ। ਸਭ ਤੋਂ ਪਹਿਲਾਂ ਅਗਰ ਸਕੂਲ ਦੇ ਵਿੱਚ ਕੋਈ ਜ਼ਰੂਰਤ ਆ ਤਾਂ ਉਹ ਬੱਚਿਆਂ ਲਈ ਸਾਫ਼ ਸੁਥਰੇ ਬਾਥਰੂਮ ਦੀ। ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਲੜਕੇ ਲੜਕੀਆਂ ਦੇ ਜੁਦੇ ਜੁਦੇ ਬਾਥਰੂਮ ਬਣਨੇ ਚਾਹੀਦੇ ਆ, ਤਾਂ ਕਿ ਸਾਫ਼ ਸੁਥਰਾ ਬਾਥਰੂਮ ਹੋਵੇ। ਕਿਤੇ ਚਾਰ ਦੀਵਾਰੀ ਬਣ ਰਹੀ ਹੈ, ਕੰਮ ਕਰਕੇ ਦਿਖਾਇਆ। ਅੱਜ ਜੇ ਅਸੀਂ ਤੁਹਾਡੇ ਵਿੱਚ ਆਏ ਆ ਤਾਂ ਤੁਹਾਡੇ ਸਕੂਲ ਨੂੰ ਪੰਦਰਾਂ ਲੱਖ ਰੁਪਈਆ ਦੇ ਕੇ ਆਏ ਆ। ਪਹਿਲਾਂ ਬਗੈਰ ਕਿਸੇ ਗੱਲ ਤੋਂ ਨਹੀਂ ਆਏ। ਅਗਰ ਹੋਰ ਤੁਹਾਨੂੰ ਪੈਸੇ ਚਾਹੀਦੇ ਹੋਊਗੇ ਤਾਂ ਅੱਜ ਅਸੀਂ ਦੇ ਕੇ ਜਾਵਾਂਗੇ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।